ਚਿੰਤਾ ਚਿੰਤਾ ਇੱਕ ਅਜਿਹੀ ਅੰਦਰੂਨੀ ਲੜਾਈ ਹੈ ਜਿਸ ਦੇ ਨਾਲ ਇਨਸਾਨ ਅੰਦਰੋਂ ਅੰਦਰ ਲੜਦਾ ਰਹਿੰਦਾ ਹੈ। ਬਾਹਰੋਂ ਉਹ ਹੱਸ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਅੰਦਰ ਇੱਕ ਤੂਫਾਨ ਚੱਲ ਰਿਹਾ ਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਮੈਂ ਆਪਣੀ ਇਸ ਚਿੰਤਾ ਨੂੰ ਲੁਕੋ ਲਵਾਂ, ਪਰ ਇਹ ਲੁਕਦੀ ਨਹੀਂ ਹੈ, ਇਹ ਚਿਹਰੇ ਤੇ ਨਜ਼ਰ ਆ ਹੀ ਜਾਂਦੀ। ਇਨਸਾਨ ਸੋਚਦਾ ਹੈ ਕਿ ਮੈਂ ਇਸ ਚਿੰਤਾ ਦਾ ਹੱਲ ਕਰਾਂ, ਪਰ ਹੱਲ ਨਹੀਂ ਹੁੰਦਾ ਹੈ ਤਾਂ ਚਿੰਤਾ ਹੋਰ ਵੱਧਦੀ ਹੈ। ਇਨਸਾਨ ਸੋਚਦਾ ਹੈ ਕਿ ਮੈਂ ਉਸ ਵਿਸ਼ੇ ਬਾਰੇ ਸੋਚਣਾ ਹੀ ਬੰਦ ਕਰ ਦਿਆਂ ਜੋ ਵਿਸ਼ਾ ਮੈਨੂੰ ਚਿੰਤਾ ਦਿੰਦਾ ਹੈ, ਜੋ ਘਟਨਾ ਮੈਨੂੰ ਚਿੰਤਾ ਦਿੰਦੀ ਹੈ, ਮੈਂ ਉਸ ਬਾਰੇ ਸੋਚਣਾ ਹੀ ਬੰਦ ਕਰ ਦਿਆਂ। ਪਰ ਫਿਰ ਵੀ ਨਾ ਚਾਹੁੰਦੇ ਹੋਏ ਵੀ ਇਨਸਾਨ ਸੋਚਦਾ ਰਹਿੰਦਾ ਹੈ। ਜਿੰਨਾ ਆਪਣੀ ਸੋਚ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਓਨਾ ਹੀ ਹੋਰ ਜ਼ਿਆਦਾ ਵਿਚਾਰ ਉਸ ਵਿਸ਼ੇ ਬਾਰੇ ਆਉਂਦੇ ਰਹਿੰਦੇ ਹਨ। ਅਜਿਹਾ ਕਿਉਂ ਹੁੰਦਾ ਹੈ? ਅਜਿਹਾ ਇਸ ਲਈ ਹੁੰਦਾ ਹੈ ਕਿ ਜੋ ਸਾਡੇ ਮਨ ਦਾ ਕੰਮ ਕਰਨ ਦਾ ਤਰੀਕਾ ਹੈ ਉਹ ਬੜਾ ਸਟਰੋਂਗ ਹੈ, ਬਹੁਤ ਸ਼ਕਤੀਸ਼ਾਲੀ ਹੈ, ਔਰ ਉਸ ਨੂੰ ਉਹ ਗੱਲਾਂ ਸਮਝ ਨਹੀਂ ਆਉਂਦੀਆਂ ਹਨ ਜਿਹੜੀਆਂ ਅਸੀਂ ਉਸ ਨੂੰ ਚੇਤਨ ਰੂਪ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਕਿਸੇ ਖਾਸ ਵਿਸ਼ੇ ਬਾਰੇ ਨਹੀਂ ਸੋਚਣਾ ਹੈ, ਪਰ ਮਨ ਸੋਚਦਾ ਹੈ। ਕਿਉਂ ਸੋਚਦਾ ਹੈ? ਕਿਉਂਕਿ ਮਨ ਨੂੰ ਇਹ ਨਹੀਂ ਸ਼ਬਦ ਜੋ ਹੈ ਸਮਝ ਹੀ ਨਹੀਂ ਆਉਂਦਾ ਹੈ। ਮਨ ਦੇ ਵਿੱਚ ਨਹੀਂ ਸ਼ਬਦ ਨਾਮ ਦੀ ਕੋਈ ਤਸਵੀਰ ਹੈ ਹੀ ਨਹੀਂ ਹੈ, ਨਹੀਂ ਸ਼ਬਦ ਨਾਮ ਦਾ ਕੋਈ ਇਵੈਂਟ ਹੈ ਹੀ ਨਹੀਂ ਹੈ। ਇਸ ਕਰਕੇ ਅਸੀਂ ਨਹੀਂ ਸ਼ਬਦ ਨੂੰ ਚੇਤਨ ਰੂਪ ਦੇ ਵਿੱਚ ਜਾਣਦੇ ਹਾਂ। ਸਾਡੇ ਅਵਚੇਤਨ ਰੂਪ ਦੇ ਵਿੱਚ ਨਹੀਂ ਸ਼ਬਦ ਸਾਨੂੰ ਸਮਝ ਨਹੀਂ ਆਉਂਦਾ। ਜਦੋਂ ਅਸੀਂ ਸੋਚਦੇ ਹਾਂ ਕਿ ਮੈਂ ਬੱਚਿਆਂ ਦੀ ਪੜ੍ਹਾਈ ਬਾਰੇ ਚਿੰਤਾ ਨਹੀਂ ਕਰਾਂਗਾ, ਤਾਂ ਉਸ ਨੂੰ ਬੱਚੇ ਵੀ ਸਮਝ ਆਇਆ, ਪੜ੍ਹਾਈ ਵੀ ਸਮਝ ਆਇਆ, ਚਿੰਤਾ ਵੀ ਸਮਝ ਆਈ, ਪਰ ਨਹੀਂ ਸ਼ਬਦ ਸਮਝ ਨਹੀਂ ਆਇਆ। ਇਸ ਕਰਕੇ ਉਹ ਜਦੋਂ ਨਹੀਂ ਸ਼ਬਦ ਸਮਝ ਨਹੀਂ ਆਇਆ ਤਾਂ ਉਸਨੇ ਸੋਚਿਆ ਕਿ ਇਸ ਸ਼ਬਦ ਦਾ ਕੋਈ ਮੀਨਿੰਗ ਨਹੀਂ ਹੈ ਔਰ ਮੈਨੂੰ ਚਿੰਤਾ ਕਰਨੀ ਚਾਹੀਦੀ ਹੈ, ਤਾਂ ਉਹ ਹੋਰ ਜ਼ਿਆਦਾ ਉਸ ਵਿਸ਼ੇ ਬਾਰੇ ਸੋਚਣਾ। ਇੱਕ ਤਾਂ ਕਾਰਨ ਇਹ ਹੈ। ਦੂਸਰਾ ਕਾਰਨ ਦੋਸਤੋ ਇਹ ਵੀ ਹੈ ਕਿ ਮਨ ਸਾਨੂੰ ਚਿੰਤਾ ਵਾਰ-ਵਾਰ ਕਿਉਂ ਦਿਵਾਉਂਦਾ ਹੈ, ਕਿਉਂ ਵਾਰ-ਵਾਰ ਉਸ ਵਿਸ਼ੇ ਬਾਰੇ ਸੋਚਦਾ ਹੈ? ਕਿਉਂਕਿ ਸਾਡਾ ਅਵਚੇਤਨ ਮਨ ਚਾਹੁੰਦਾ ਹੈ ਕਿ ਉਸ ਚਿੰਤਾ ਦਾ ਹੱਲ ਕੀਤਾ ਜਾਵੇ।
ਅਸੀਂ ਜਦੋਂ ਚਿੰਤਾ ਨੂੰ ਇਗਨੋਰ ਕਰਦੇ ਹਾਂ, ਅਸੀਂ ਉਸ ਵਿਸ਼ੇ ਨੂੰ ਇਗਨੋਰ ਕਰਦੇ ਹਾਂ, ਤਾਂ ਸਾਡਾ ਮਨ ਹੋਰ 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 ਹਰ ਵਾਰ ਉਸ ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ ਹੈ ਆਉਂਦਾ ਹੈ ਕਿ ਇਸ ਵਿਸ਼ੇ ਦਾ ਹੱਲ ਕੀਤਾ ਜਾਵੇ। ਚਿੰਤਾ ਸਾਨੂੰ ਕਈ ਰੂਪ ਦੇ ਵਿੱਚ ਆਉਂਦੀ ਹੈ। ਜਨਰਲ ਐਂਜ਼ਾਈਟੀ ਦੇ ਰੂਪ ਦੇ ਵਿੱਚ, ਜਿਵੇਂ ਕਿ ਆਮ ਗੱਲਾਂ, ਜਿਵੇਂ ਕਿ ਆਪਾਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕੀਤੀ, ਹੋਰ ਵੀ ਬਹੁਤ ਸਾਰੀਆਂ ਆਮ ਜਿਹੀਆਂ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਪ੍ਰਤੀ ਅਸੀਂ ਚਿੰਤਤ ਹੁੰਦੇ ਹਾਂ। ਸਮਾਜਿਕ ਚਿੰਤਾ, ਸਮਾਜਿਕ ਚਿੰਤਾ ਕੀ ਹੁੰਦੀ ਹੈ? ਜਦੋਂ ਅਸੀਂ ਸਮਾਜ ਦੇ ਵਿੱਚ ਖੜਨ ਨਾਲੋਂ, ਬੋਲਣ ਨਾਲੋਂ ਝਿਜਕਦੇ ਹਾਂ, ਸਾਨੂੰ ਝਿਜਕ ਮਹਿਸੂਸ ਹੁੰਦੀ ਹੈ, ਸਾਨੂੰ ਡਰ ਲੱਗਦਾ ਹੈ, ਉਦੋਂ ਇਹ ਸੋਸ਼ਲ ਐਂਜ਼ਾਈਟੀ ਸਾਨੂੰ ਹੁੰਦੀ ਹੈ। ਇਸ ਦੇ ਨਾਲ ਨਾਲ ਇੱਕ ਐਂਜ਼ਾਈਟੀ ਹੋਰ ਹੁੰਦੀ ਹੈ ਜਿਸ ਨੂੰ ਅਸੀਂ ਪੈਨਿਕ ਅਟੈਕ ਵੀ ਕਹਿੰਦੇ ਹਾਂ। ਪੈਨਿਕ ਅਟੈਕ ਦਾ ਮਤਲਬ ਕੀ ਹੈ ਕਿ ਜਦੋਂ ਅਸੀਂ ਅਚਾਨਕ ਚਿੰਤਤ ਹੋ ਜਾਂਦੇ ਹਾਂ, ਸਾਡੇ ਦਿਲ ਦੀ ਧੜਕਣ ਵਧਣ ਲੱਗਦੀ ਹੈ, ਸਾਨੂੰ ਘਬਰਾਹਟ ਹੋਣ ਲੱਗਦੀ ਹੈ, ਪਸੀਨਾ ਆਉਣ ਲੱਗਦਾ ਹੈ ਤੇ ਬੇਚੈਨੀ ਹੋਣ ਲੱਗਦੀ ਹੈ। ਇਸ ਨੂੰ ਪੈਨਿਕ ਅਟੈਕ ਕਿਹਾ ਜਾਂਦਾ ਹੈ। ਇਸ ਦੇ ਨਾਲ ਨਾਲ ਅਗਲੀ ਜੋ ਕਿਸਮ ਹੈ, ਜਾਂ ਕਹੀਏ ਕਿ ਅਗਲੇ ਤਰੀਕੇ ਨਾਲ ਜੋ ਚਿੰਤਾ ਸਾਡੇ ਸਾਹਮਣੇ ਆਉਂਦੀ ਹੈ, ਉਹ ਹੈ ਫੋਬੀਆ ਦੇ ਰੂਪ ਦੇ ਵਿੱਚ। ਫੋਬੀਆ ਕਿਸੇ ਖਾਸ ਚੀਜ਼ ਦਾ ਕੋਈ ਡਰ, ਜਿਵੇਂ ਕਿ ਪਾਣੀ ਦਾ ਡਰ, ਪਾਣੀ ਨੂੰ ਦੇਖ ਕੇ ਕਿਸੇ ਨੂੰ ਡਰ ਲੱਗਦਾ ਹੈ, ਜਾਂ ਉਚਾਈ ਨੂੰ ਦੇਖ ਕੇ ਡਰ ਲੱਗਦਾ ਹੈ, ਜਾਂ ਰਫ਼ਤਾਰ ਨੂੰ ਦੇਖ ਕੇ ਡਰ ਲੱਗਦਾ ਹੈ, ਤਾਂ ਇਸ ਨੂੰ ਅਸੀਂ ਫੋਬੀਆ ਐਂਜ਼ਾਈਟੀ ਕਹਿ ਸਕਦੇ ਹਾਂ, ਜਾਂ ਇਹ ਕਹੇਂ ਕਿ ਫੋਬੀਆ ਦੇ ਰੂਪ ਦੇ ਵਿੱਚ ਇਹ ਸਾਡੇ ਸਾਹਮਣੇ ਆਉਂਦੀ। ਇਸ ਦੇ ਕਾਰਨ ਕੀ ਹੋ ਸਕਦੇ? ਦੋਸਤੋ, ਚਿੰਤਾ ਦਾ ਕੋਈ ਵੀ ਕਾਰਨ ਹੋ ਸਕਦਾ ਹੈ, ਪਰ ਫਿਰ ਵੀ ਕੁਝ ਕਾਰਨ ਅਜਿਹੇ ਹੁੰਦੇ ਹਨ ਜੋ ਸਾਡੇ ਅਵਚੇਤਨ ਮਨ ਦੇ ਵਿੱਚ ਪਏ ਹੁੰਦੇ ਹਨ। ਅਸੀਂ ਉਹਨਾਂ ਕਾਰਨਾਂ ਨੂੰ ਅਨੁਭਵ ਕੀਤਾ ਹੋਇਆ ਹੁੰਦਾ ਹੈ ਪਹਿਲਾਂ, ਔਰ ਉਹੀ ਅਨੁਭਵ ਸਾਡੇ ਅਵਚੇਤਨ ਮਨ ਦੇ ਵਿੱਚ ਪਏ ਹੋਣ ਕਰਕੇ ਜਦੋਂ ਹੀ ਸਾਡੇ ਸਾਹਮਣੇ ਉਹੋ ਜਿਹੀ ਸਿਚੁਏਸ਼ਨ ਆਉਂਦੀ ਹੈ ਤਾਂ ਅਸੀਂ ਚਿੰਤਤ ਹੋ ਜਾਂਦੇ ਹਾਂ। ਜਿਵੇਂ ਕਿ ਬਚਪਨ ਦੇ ਵਿੱਚ ਕੋਈ ਘਟਨਾ ਵਾਪਰੀ ਹੋਵੇ, ਬਚਪਨ ਦਾ ਕੋਈ ਤਜਰਬਾ ਹੋਵੇ, ਬਚਪਨ ਦਾ ਕੋਈ ਅਨੁਭਵ ਹੋਵੇ, ਲਗਾਤਾਰ ਅਸੀਂ ਤਣਾਅ ਦੇ ਵਿੱਚ ਰਹਿੰਦੇ ਹਾਂ। ਕੰਮ ਦੀ ਥਾਂ ਤੇ ਤਣਾਅ, ਘਰ ਦੇ ਵਿੱਚ ਤਣਾਅ ਜਾਂ ਰਿਸ਼ਤਿਆਂ ਦੇ ਵਿੱਚ ਤਣਾਅ, ਕਿਤੇ ਵੀ ਕਿਸੇ ਵੀ ਕਿਸਮ ਦਾ ਤਣਾਅ ਹੋ ਸਕਦਾ। ਜਦੋਂ ਅਸੀਂ ਤਣਾਅ ਦੇ ਵਿੱਚ ਰਹਿੰਦੇ ਹਾਂ ਤਾਂ ਚਿੰਤਾ ਨਾਲ ਨਾਲ ਆਉਂਦੀ। ਅਸੀਂ ਜਦੋਂ ਨਕਾਰਾਤਮਕ ਸੋਚਦੇ ਹਾਂ ਉਦੋਂ ਵੀ ਸਾਨੂੰ ਚਿੰਤਾ ਆਉਂਦੀ। ਇੱਕ ਬੱਚਾ ਜਿਸਨੇ ਆਪਣੇ ਐਗਜ਼ਾਮ ਬਹੁਤ ਵਧੀਆ ਦਿੱਤੇ ਹਨ, ਪਰ ਫਿਰ ਵੀ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਬੱਚਾ ਪਾਸ ਹੋਵੇਗਾ ਕਿ ਪਤਾ ਨਹੀਂ ਫੇਲ ਹੋਵੇਗਾ, ਪਤਾ ਨਹੀਂ ਉਹਦੇ ਨੰਬਰ ਕਿੰਨੇ ਆਉਣਗੇ, ਕਿਤੇ ਨੰਬਰ ਘੱਟ ਨਾ ਜਾਣ, ਕਿਤੇ ਨੰਬਰ ਵੱਧ ਨਾ ਜਾਣ, ਜਾਂ ਕਿਸੇ ਵੀ ਕਿਸਮ ਦੀ ਨੈਗੇਟਿਵ ਥਿੰਕਿੰਗ ਕਰਨ ਨਾਲ ਵੀ ਚਿੰਤਾ ਵੱਧਦੀ। ਅਸੀਂ ਕਦੇ-ਕਦੇ ਆਪਣੇ ਆਪ ਦੇ ਵਿੱਚ ਮਹਿਸੂਸ ਨਹੀਂ ਕਰਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਹੈ, ਪਰ ਸਾਡੇ ਸਰੀਰ ਦੇ ਵਿੱਚ ਹਾਰਮੋਨਲ ਇੰਬੈਲੈਂਸ ਵੀ ਸਾਡੀ ਚਿੰਤਾ ਦਾ ਕਦੇ-ਕਦੇ ਕਾਰਨ ਬਣ ਜਾਂਦਾ ਹੈ। ਸਾਡੇ ਹਾਰਮੋਨਸ ਕਦੇ-ਕਦੇ ਇੰਬੈਲੈਂਸ ਹੋ ਜਾਂਦੇ ਹਨ, ਯਾਨੀ ਕਿ ਉਹਨਾਂ ਦਾ ਸੰਤੁਲਨ ਵਿਗੜ ਜਾਂਦਾ ਹੈ। ਉਦੋਂ ਵੀ ਅਸੀਂ ਚਿੰਤਤ ਹੁੰਦੇ ਹਾਂ ਔਰ ਉਸ ਦਾ ਸਾਨੂੰ ਪਤਾ ਨਹੀਂ ਲੱਗਦਾ ਹੈ ਕਿ ਸਾਡੇ ਹਾਰਮੋਨਸ ਦੇ ਵਿੱਚ ਕਿਸੇ ਕਿਸਮ ਦਾ ਅਸੰਤੁਲਨ ਹੋ ਗਿਆ। ਆਰਥਿਕ ਸੰਕਟ, ਆਰਥਿਕ ਘਾਟਾ ਜਾਂ ਆਰਥਿਕ ਕਿਸੇ ਕਿਸਮ ਦਾ ਕੋਈ ਵੀ ਨੁਕਸਾਨ ਵੀ ਚਿੰਤਾ ਦਾ ਕਾਰਨ ਹੋ ਸਕਦਾ ਹੈ। ਇਸ ਦੇ ਨਾਲ ਨਾਲ ਰਿਸ਼ਤਿਆਂ ਦੇ ਵਿੱਚ ਵੀ ਕੋਈ ਗੜਬੜ ਹੋਵੇ, ਰਿਸ਼ਤਿਆਂ ਦੇ ਵਿੱਚ ਵੀ ਕੋਈ ਨੁਕਸਾਨਦਾਇਕ ਗੱਲ ਹੋਵੇ ਜਾਂ ਰਿਸ਼ਤਿਆਂ ਦੇ ਵਿੱਚ ਅਣਬਣ ਹੋਵੇ, ਤਾਂ ਵੀ ਇਹ ਚਿੰਤਾ ਦਾ ਕਾਰਨ ਬਣ ਸਕਦੇ ਹਨ। ਚਿੰਤਾ ਦਾ ਇਲਾਜ ਅਸੀਂ ਦਵਾਈਆਂ ਲੈ ਕੇ ਕਰਦੇ ਹਾਂ, ਪਰ ਦੋਸਤੋ ਦਵਾਈਆਂ ਦੇ ਨਾਲ ਨਾਲ ਸਾਨੂੰ ਕੁਝ ਹੋਰ ਵੀ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਹਨ, ਜਿਵੇਂ ਕਿ ਅਸੀਂ Meditation ਕਰ ਸਕਦੇ ਹਾਂ, ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹਾਂ। ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਆਪਣੇ ਵਿਚਾਰਾਂ ਨੂੰ, ਆਪਣੇ ਖਿਆਲਾਂ ਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਕੇ ਆਉਣ ਦੇ ਲਈ ਕੋਸ਼ਿਸ਼ ਕਰਨਾ ਹੀ Meditation ਕਹਾਉਂਦਾ ਹੈ। ਅਸੀਂ ਆਪਣੇ ਸਾਹਾਂ ਦੀ ਗਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਸਾਹਾਂ ਦੇ ਉੱਤੇ ਧਿਆਨ ਦਿੰਦੇ ਹੋਏ ਵੀ ਆਪਣੇ ਆਪ ਨੂੰ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਕੇ ਆ ਸਕਦੇ ਹਾਂ। ਇਸ ਦੇ ਨਾਲ ਨਾਲ ਆਪਾਂ ਸੈਰ ਕਰ ਸਕਦੇ ਹਾਂ, ਐਕਸਰਸਾਈਜ਼ ਕਰ ਸਕਦੇ ਹਾਂ, ਯੋਗਾ ਕਰ ਸਕਦੇ ਹਾਂ, ਸਾਈਕਲਿੰਗ ਕਰ ਸਕਦੇ ਹਾਂ। ਇਹਨਾਂ ਨਾਲ ਵੀ ਚਿੰਤਾ ਘਟ ਸਕਦੀ ਹੈ। ਇਸ ਦੇ ਨਾਲ ਨਾਲ ਜੋ ਸਾਡੀ ਸੋਚ ਦਾ ਪੈਟਰਨ ਹੈ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਾਡੇ ਮਨ ਦੇ ਵਿੱਚ ਵਿਚਾਰ ਆਉਂਦੇ ਹਨ ਇਸ ਲਈ ਕਿ ਅਸੀਂ ਉਸ ਚਿੰਤਾ ਦਾ ਪਰਮਾਨੈਂਟ ਹੱਲ ਲੱਭੀਏ। ਸਾਡਾ ਮਨ ਸਾਨੂੰ ਇਹ ਬਾਰ-ਬਾਰ ਯਾਦ ਕਰਵਾਉਂਦਾ ਹੈ। ਤਾਂ ਇਸ ਪੈਟਰਨ ਨੂੰ ਅਸੀਂ ਜੇਕਰ ਚੇਂਜ ਕਰ ਲਈਏ, ਬਦਲ ਲਈਏ, ਤਾਂ ਵੀ ਅਸੀਂ ਚਿੰਤਾ ਤੋਂ ਮੁਕਤ ਹੋ ਸਕਦੇ। ਦੋਸਤੋ ਯਾਦ ਰੱਖੋ, ਚਿੰਤਾ ਕੋਈ ਬਿਮਾਰੀ ਨਹੀਂ ਹੈ। ਚਿੰਤਾ ਸਿਰਫ ਸਾਡੇ ਮਨ ਦੇ ਅੰਦਰ ਪੈਦਾ ਹੋਣ ਵਾਲੇ ਵਿਚਾਰ ਹੀ ਹਨ ਜੋ ਕਿ ਬਾਰ-ਬਾਰ ਪੈਦਾ ਹੁੰਦੇ ਹਨ, ਔਰ ਜਦੋਂ ਬਾਰ-ਬਾਰ ਪੈਦਾ ਹੁੰਦੇ ਹਨ ਤਾਂ ਉਹਦੇ ਕਰਕੇ ਸਾਨੂੰ ਸਮੱਸਿਆ ਹੁੰਦੀ ਹੈ, ਸਾਨੂੰ ਪਰੇਸ਼ਾਨੀ ਹੁੰਦੀ ਹੈ। ਚਿੰਤਾ ਸਾਡੇ ਜੀਵਨ ਦਾ ਹਿੱਸਾ ਨਹੀਂ ਹੈ, ਬਲਕਿ ਇੱਕ ਅਸਥਾਈ ਹਾਲਾਤ ਹਨ ਜੋ ਕਿ ਸਾਡੇ ਨਾਲ ਗੁਜ਼ਰ ਰਹੇ ਹਨ, ਸਾਡੇ ਨਾਲ ਚੱਲ ਰਹੇ। ਅਸੀਂ ਉਹਨਾਂ ਹਾਲਾਤਾਂ ਨੂੰ ਬਦਲ ਸਕਦੇ ਹਾਂ। ਸਾਡੇ ਅੰਦਰ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਕਿ ਅਸੀਂ ਆਪਣੇ ਉਹਨਾਂ ਹਾਲਾਤਾਂ ਨੂੰ ਬਦਲ ਸਕਦੇ ਹਾਂ। ਯਾਦ ਰੱਖੋ ਕਿ ਤੁਸੀਂ ਆਪਣੀ ਚਿੰਤਾ ਤੋਂ ਵੱਡੇ ਹੋ। ਚਿੰਤਾ ਤੁਹਾਡੇ ਸਾਹਮਣੇ ਕੁਝ ਵੀ ਨਹੀਂ ਹੈ, ਛੋਟੀ ਜਿਹੀ ਹੈ, ਪਰ ਜੇਕਰ ਤੁਸੀਂ ਇਸ ਨੂੰ ਬਾਰ-ਬਾਰ ਸੋਚਦੇ ਹੋ ਤਾਂ ਇਹ ਚਿੰਤਾ ਤੁਹਾਡੇ ਤੇ ਹਾਵੀ ਹੋ ਜਾਵੇਗੀ ਔਰ ਤੁਹਾਨੂੰ ਆਪਣੇ ਕਾਬੂ ਵਿੱਚ ਕਰ ਲਵੇਗੀ।
ਇਸ ਕਰਕੇ ਇਸ ਨੂੰ ਆਪਣੇ ਤੇ ਹਾਵੀ ਨਾ ਹੋਣ ਦਿਓ, ਇਸ ਨੂੰ ਤੁਹਾਡੇ ਤੇ ਕੰਟਰੋਲ ਨਾ ਕਰਨ ਦਿਓ, ਤੁਸੀਂ ਇਸ ਨੂੰ ਕੰਟਰੋਲ ਦੇ ਵਿੱਚ ਕਰ ਲਓ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਜੇਕਰ ਵਧੀਆ ਲੱਗਿਆ ਹੈ ਤਾਂ ਜ਼ਰੂਰ ਕਮੈਂਟ ਕਰੋ ਤੇ ਦੱਸੋ ਕਿ ਤੁਹਾਨੂੰ ਅੱਜ ਦਾ ਇਹ ਵਿਸ਼ਾ ਕਿਵੇਂ ਲੱਗਿਆ, ਕਿਉਂਕਿ ਦੇਖਣ ਦੇ ਵਿੱਚ ਆਉਂਦਾ ਹੈ ਕਿ ਨੱਬੇ ਪ੍ਰਤੀਸ਼ਤ ਲੋਕ ਚਿੰਤਾਗ੍ਰਸਤ ਹਨ, ਚਿੰਤਾ ਦੇ ਵਿੱਚ ਹਨ। ਕਰੋਨਾ ਕਾਲ ਤੋਂ ਬਾਅਦ ਤਾਂ ਇਹ ਚਿੰਤਾ ਦਾ ਸਤਰ ਹੋਰ ਵੀ ਜ਼ਿਆਦਾ ਵੱਧ ਗਿਆ ਹੈ। ਹੁਣ ਇਨਸਾਨ ਦੇ ਮਨ ਦੇ ਵਿੱਚ ਜੋ ਵਿਚਾਰ ਆਉਂਦੇ ਹਨ, ਉਹਨਾਂ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਵਿਚਾਰ ਜਿਹੜੇ ਹਨ ਉਹ ਚਿੰਤਾ ਵਾਲੇ ਹਨ, ਨੈਗੇਟਿਵ ਹਨ, ਔਰ ਉਹਨਾਂ ਵਿਚਾਰਾਂ ਨੂੰ ਅਸੀਂ ਰੋਕਣਾ ਹੈ। ਅਸੀਂ ਆਪਣੀ ਇਸ ਸੋਚ ਦੇ ਪੈਟਰਨ ਨੂੰ ਬਦਲਣਾ ਹੈ ਔਰ ਇਸ, ਇਸ ਨੂੰ ਅਸੀਂ ਬਦਲ ਵੀ ਸਕਦੇ ਹਾਂ। ਸਾਡੇ ਕੋਲ ਇੰਨੀ ਸ਼ਕਤੀ ਹੈ, ਇੰਨੀ ਪਾਵਰ ਹੈ।